ਫਿਰੋਜ਼ਪੁਰ ਦੇ ਸਰਕਾਰੀ ਸਕੂਲ ਆਫ ਐਮਿਨੈਂਸ ਦੀ ਵਿਦਿਆਰਥਣਾ ਵੱਲੋਂ 12ਵੀਂ ਦੇ ਨਤੀਜਿਆਂ 'ਚ ਜ਼ਿਲ੍ਹੇ ਦਾ ਨਾ ਰੋਸ਼ਨ ਕੀਤਾ ਗਿਆ ਹੈ ਦੱਸਦੀ ਹੈ ਕਿ ਇਸ ਸਕੂਲ ਨੇ ਪੰਜਾਬ ਦੇ ਸਰਕਾਰੀ ਸਕੂਲਾਂ 'ਚ ਪਹਿਲਾ ਸਥਾਨ ਤੇ ਸੁਨਾਕਸ਼ੀ ਨੇ ਦੂਜਾ ਸਥਾਨ ਸੁਨਾਕਸ਼ੀ ਨੇ ਤੇ ਪਲਕਪ੍ਰੀਤ कौर ਨੇ ਪੰਜਾਬ 'ਚ 10ਵਾਂ ਸਥਾਨ ਹਾਸਲ ਕੀਤਾ ਹੈ ਉਹ ਤੇ ਸਕੂਲ ਸਟਾਫ ਤੇ ਮਾਤਾ-ਪਿਤਾ ਨੂੰ ਵਧਾਈਆਂ ਵੀ ਮਿਲ ਰਹੀਆਂ ਨੇ ਤੇ ਸੁਨਾਕਸ਼ੀ ਨੇ ਕਿਹਾ ਕਿ ਉਹ ਅੱਗੇ ਜਾ ਕੇ Air Force 'ਚ ਜਾਣਾ ਚਾਹੇਗੀ ਤੇ ਪਲਕਪ੍ਰੀਤ ਨੇ ਕਿਹਾ ਕਿ ਉਹ CA ਬਣਨਾ ਚਾਹੁੰਦੀ ਹੈ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ। ਕੀ ਨਾਮ ਹੈ ਬੇਟਾ ਆਪਕਾ? ਔਰ ਕਿਹੜੀ ਕਲਾਸ ਤੋਂ ਤੁਹਾਡੇ ਕਿੰਨੇ ਮਾਰਕਸ ਜਿਹੜੇ ਆਏ ਆ? ਜੀ। ਸਰ ਮਾਈਸੈਲਫ ਸੁਨਾਕਸ਼ੀ ਮੇਰੇ ਪਲੱਸ 2 ਨਾਨ ਮੈਡੀਕਲ ਵਿੱਚ 500 ਤੋਂ 497 ਮਾਰਕਸ ਆਏ ਆ 99.4% ਮੇਰਾ ਪੰਜਾਬ 올ਓਵਰ ਪੰਜਾਬ ਚ 3rd ਰੈਂਕ ਹੈ ਤੇ ਸਾਰੇ ਗਵਰਨਮੈਂਟ ਸਕੂਲਸ ਤੇ ਐਮੀਨੈਂਟ ਸਕੂਲਸ ਤੋਂ 1st ਰੈਂਕ ਹੈ ਤੇ ਫਿਰੋਜ਼ਪੁਰ ਵਿੱਚ 2nd ਰੈਂਕ। ਜਦੋਂ ਰਿਜ਼ਲਟ ਆਇਆ ਉਦੋਂ ਕਿਦਾਂ ਦਾ ਮੂਵਮੈਂਟ ਸੀਗਾ? ਉਦੋਂ ਮਤਲਬ ਮੈਂ ਰੋ ਪਈ ਸੀ ਮੈਨੂੰ ਬਲੀਵ ਨਹੀਂ ਹੋਇਆ ਕਿ ਹਾਂ ਇਦਾਂ ਹੋ ਗਿਆ ਕਿਉਂਕਿ ਮੇਰਾ ਸੁਪਨਾ ਸੀ ਕਿ ਮੈਂ ਮੈਰਿਡ ਚਾਹਾਂ ਮਤਲਬ ਇਦਾਂ ਮੈਨੂੰ ਇਦਾਂ ਫੀਲ ਹੁੰਦਾ ਸੀ ਕਿ ਹਾਂ ਮੇਰੇ 98% ਆ ਜਾਣਗੇ 99 ਆ ਜਾਣਗੇ ਪਰ ਇਹਨਾ ਨਹੀਂ ਬਤਾ ਸੀ ਕਿ 99 ਤੋਂ ਵੀ ਅਬ ਉ ਆ ਜਾਣਗੇ ਅੱਗੇ ਜਾ ਕੇ ਤੁਸੀਂ ਕੀ ਬੰਨਣਾ ਚਾਹੁੰਦੇ ਹੋ ਮੈਂ ਨਾਲ ਨਾਲ ਹੁਣ ਬੀਐਸਸੀ ਕਰੂੰਗੀ ਤੇ ਐਂਡੀ ਦੀ ਪ੍ਰੈਪਰੇਸ਼ਨ ਕਰਕੇ 에ਅਰ ਫੋਰਸਸ ਜਾਣਾ ਚਾਹਨੀ ਆ ਦੇਸ਼ ਲਈ ਕੀ ਕਰਨਾ ਚਾਹੁੰਦੇ ਹੋ 에ਅਰ ਫੋਰਸਸ ਜਾ ਕੇ ਸਰ ਦੇਖ ਦੀ ਸੇਵਾ ਮਮਾ ਪਪਾ ਕਿੰਨੀ ਤਰਤੇ ਫੋਕਸ ਰੱਖਦੇ ਸੀ ਧਿਆਨ ਰੱਖਦੇ ਸੀ ਤੁਸੀਂ ਕਿੰਨੇ ਘੰਟੇ ਪੜਦੇ ਸੀ ਸਰ ਮੈਂ ਮਤਲਬ ਪਹਿਲਾਂ 6 ਘੰਟੇ ਸਕੂਲ ਹੁੰਦੇ ਹੁੰਦੇ ਸੀ ਤੇ ਉਸ ਤੋਂ ਬਾਅਦ ਰਾਤ ਨੂੰ 10 ਵਜੇ ਤੋਂ ਸਵੇਰ 4 ਜਾਂ 5 ਵਜੇ ਤੱਕ ਪੜ੍ਹਦੀ ਹੁੰਦੀ ਸੀ ਤੇ ਉਹ ਮਮਾ ਪਪਾ ਮਤਲਬ ਪਪਾ ਨੇ ਮੇਰਾ ਬੁੱਕਸ ਦਾ ਸਾਰਾ ਬਹੁਤ ਵਧੀਆ ਖਿਆਲ ਰੱਖਿਆ ਤੇ ਮਮਾ ਨੇ ਮੇਰੀ ਕੇਅਰ ਕੀਤੀ ਮੈਂ ਪੜ੍ਹਦੀ ਹੁੰਦੀ ਸੀ ਤੇ ਮਮਾ ਆ ਕੇ ਮੇਰੇ ਅੱਗੇ ਰੋਟੀ ਰੱਖ ਦਿੰਦੇ ਸੀ ਵੀ ਇਹਨੂੰ ਖਾ ਉਹ ਤੋਂ ਬਾਅਦ ਮੈਂ ਖਾऊंगी ਆ ਕੋਈ ਫਰਕ ਲੱਗਦਾ ਹੈਗਾ ਸੀ ਸਰਕਾਰੀ ਸਕੂਲਾਂ ਦੇ ਵਿੱਚ ਬੱਚੇ ਜਦੋਂ ਤੁਸੀਂ ਆਏ ਹੋਗੇ ਉਹ ਕੋਈ ਲੱਗਾ ਕੋਈ ਫਰਕ نو ਸਰ ਮਤਲਬ ਬਿਲਕੁਲ ਵੀ ਨਹੀਂ ਪ੍ਰਾਈਵੇਟ ਨਾਲੋਂ ਮਤਲਬ ਮੇਰੇ ਲਈ ਗਵਰਨਮੈਂਟ ਸਕੂਲਸ ਬੈਸਟ ਨੇ ਪ੍ਰਿੰਸੀਪਲ ਸਰ ਵੀ ਬੜੇ ਵਧੀਆ ਸੀ ਕੋਈ ਵੀ ਪ੍ਰੋਬਲਮ ਹੁੰਦੀ ਸੀ ਨਾ ਤੇ ਅਸੀਂ ਸਿੱਧਾ ਆਫਿਸ 'ਚ ਡਾਇਰੈਕਟ ਆ ਜਾਂਦੇ ਸੀ ਸਰਕਲ ਮੈਂ ਆਈ ਕਮ ਇਨ ਬੋਲਦੇ ਸੀ ਸਰ ਕਹਿੰਦੇ ਸੀ ਆਓ ਤੇ ਅਸੀਂ ਸਾਰੀ ਪ੍ਰੋਬਲਮ ਦੱਸ ਦਿੰਦੇ ਸੀ ਬਾਕੀ ਸਾਰਾ ਕੁਝ ਫਿਰ ਸਰ ਦੇ ਅੱਜ ਹੁੰਦਾ ਸੀ ਸਰ ਸਭ ਕੁਝ ਸੋਲਵ ਕਰ ਦਿੰਦੇ ਸੀ ਆਪਣੇ ਆਪੇ ਮੇਰਾ ਨਾਮ ਪਲਕਪ੍ਰੀਤ ਕੋਹਰਾ ਹੈ ਤੇ ਮੈਂ 올ਓਵਰ ਪੰਜਾਬ ਚ 10th ਰੈਂਕ ਤੇ ਆਈ ਆ ਮੈਂ 98% ਸਿਕਿਉਰ ਕੀਤਾ ਹੈ ਫ੍ਰੋਮ ਕਮਰਸਟਰੀ ਕਿਦਾਂ ਲੱਗਾ ਜਦੋਂ ਰਿਜ਼ਲਟ ਆਇਆ ਸੀਗਾ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ ਮੈਂ ਨੇ ਐਕਸਪੈਕਟ ਨਹੀਂ ਕੀਤਾ ਸੀਗਾ ਕਿ ਮੈਂ ਤਾਂ ਤਾਂ ਮੈਂ ਬਹੁਤ ਕੀਤੀ ਸੀਗੀ ਪਰ ਮੈਨੇ ਇੰਨੀ ਐਕਸਪੈਕਟੇਸ਼ਨ ਨਹੀਂ ਸੀਗੀ ਕਿ ਮੈਂ ਮੈਰਿਟ ਲਿਸਟ ਦੇ ਵਿੱਚ 10th ਰੈਂਕ ਹਾਸਿਲ ਕਰਾਂਗੀ ਅੱਗੇ ਜਾ ਕੇ ਤੁਸੀਂ ਕੀ ਬਣਨਾ ਚਾਹੁੰਦੀ ਆ ਮੈਂ ਅੱਗੇ ਜਾ ਕੇ ਚਾਰਟਡ ਅਕਾਊਂਟੈਂਟ ਦੀ ਤਿਆਰੀ ਹੁਣ ਸ਼ੁਰੂ ਕੀਤੀ ਹੋਈ ਹੈ ਤੇ ਬੀਕਮ ਦੇ ਨਾਲ-ਨਾਲ ਚਾਰਟਡ ਅਕਾਊਂਟੈਂਸੀ ਆਪਣੀ ਕਰੂੰਗੀ। ਕੀ ਕਹਿਣਾ ਚਾਹੁੰਦੇ ਜਿਹੜੇ ਬੱਚੇ ਤੁਹਾਨੂੰ ਦੇਖਦੇ ਹੀ ਆ। ਮੈਂ ਕਹਿਣਾ ਚਾਹੂੰਗੀ ਕਿ ਕੰਸਿਸਟੈਂਟ ਰਹੋ ਕਦੀ ਵੀ ਆਪਣੇ ਆਸ-ਪਾਸ ਦੇ ਬੱਚਿਆਂ ਤੋਂ ਵੇਖ ਕੇ ਡੀਮੋਟੀਵੇਟ ਨਾ ਹੋ ਕਿ ਇਹ ਮਜ਼ੇ ਕਰ ਰਿਹਾ ਮੈਨੂੰ ਪੜ੍ਹਨਾ ਪੈ ਰਿਹਾ। ਮਿਹਨਤ ਕਰੋਗੇ ਤੇ ਤੁਹਾਨੂੰ ਫਲ ਜ਼ਰੂਰ ਮਿਲੇਗਾ। ਸਰ ਜੀ ਸਤਿ ਸ੍ਰੀ ਅਕਾਲ ਜੈ ਹਿੰਦ। ਮੈਂ ਰਾਜੇਸ਼ ਮਹਿਤਾ ਪ੍ਰਿੰਸੀਪਲ ਸਕੂਲ ਆਫ ਫੈਮਿਨਸ ਪ੍ਰੋਸਪਰਸਿਟੀ। ਬੜੇ ਮਾਨ ਵਾਲੀ ਗੱਲ ਹੈ ਕਿ ਮੇਰੀਆਂ ਦੋ ਬੱਚੀਆਂ ਜਿਹੜੀਆਂ ਨੇ ਉਹ ਪਲੱਸ 2 ਦੀ ਮੈਰਿਟ ਲਿਸਟ ਦੇ ਚਾਈਆਂ ਨੇ ਸੁਨਾਕਸ਼ੀ ਜਿਹੜੀ ਹੈ ਉਹਨੇ ਸਾਰੇ ਸਰਕਾਰੀ ਸਕੂਲਾਂ ਦੇ ਵਿੱਚੋਂ ਟੌਪ ਕੀਤਾ ਤੇ ਦੂਜੀ ਪਲਕਪ੍ਰੀਤ ਬੇਟੀ ਹੈ ਉਹਦਾ 10th ਰੈਂਕ ਆਇਆ ਬੈਰਡ ਦੇ ਵਿੱਚ ਔਰ ਇਸ ਦੇ ਵਿੱਚ ਜੇ ਤਿੰਨ ਚੀਜ਼ਾਂ ਦਾ ਸੁਮੇਲ ਜ਼ਰੂਰੀ ਹੈ ਕਿਸੇ ਵੀ ਬੱਚੇ ਦੇ ਕਾਮਯਾਬੀ ਦੇ ਪਿੱਛੇ ਇੱਕ ਟੀਚਰ ਦੂਜਾ ਬੱਚੇ ਦੀ ਆਪਦੀ ਮਿਹਨਤ ਤੀਜਾ ਪੇਰੈਂਟਸ ਦਾ ਜਿਹੜਾ ਸਾਥ ਹੈ ਔਰ ਮੈਨੂੰ ਇੱਥੇ ਇਨਾ ਪੇਰੈਂਟਸ ਨੇ ਵੀ ਮਤਲਬ ਪੂਰਾ ਸਾਥ ਦਿੱਤਾ ਟੀਚਰਸ ਸਾਡੇ ਹੈਗੇ ਹੀ ਬੈਸਟ ਨੇ ਸਾਰੇ ਸਕੂਲ ਅਮੀਰਨ ਸਕੂਲ ਦੇ ਬਹੁਤ ਵਧੀਆ ਟੀਚਰ ਨੇ ਮਿਹਨਤ ਕੀਤੀ ਉਹਨਾਂ ਬੱਚਿਆਂ ਦੇ ਟੀਚਰਸ ਨੇ ਵੀ ਤੇ ਬੱਚਿਆਂ ਨੇ ਮਿਹਨਤ ਕੀਤੀ ਤੇ ਰੰਗ ਲੈ ਕੇ ਆਈ ਔਰ ਮੈਂ ਦਾਅਵੇ ਨਾਲ ਕਹਿੰਦਾ ਜਦੋਂ ਇਹ ਤਿੰਨ ਚੀਜ਼ਾਂ ਸੁਮੇਲ ਹੋ ਜਾਏ ਤਾਂ ਬੱਚੇ ਨੂੰ ਕੋਈ ਦੁਨੀਆ ਦੀ ਤਾਕਤ ਕਾਮਯਾਬ ਹੋਣ ਤੋਂ ਨਹੀਂ ਰੋਕ ਸਕਦੀ